ਬਾਬਾ ਵੀ ਖੁੱਲ੍ਹਾ ਹੀ ਝੋਲਾ ਲਈ ਫਿਰਦਾ ਸੀ ਅੱਜ। ਤੇ ਆ ਉਹ ਕੱਢ ਲੈ, ਪਾ ਲੈ ਹੱਥ ਹੀ ਬੈਗ।
ਕੱਲ੍ਹ ਜੀ SBI bank ਦੇ ਵਿੱਚ ਭਿੱਖੀ ਦੇ ਵਿੱਚ ਜਨਕ ਸਿੰਘ ਅਤਲੇ ਕਲਾਂ ਦਾ ਪੈਸੇ ਜਮ੍ਹਾਂ ਕਰਾਉਣ ਆਇਆ ਸੀਗਾ ਜੀ। ਉੱਥੇ ਇੱਕ ਪਿੱਛੇ ਦੋ ਔਰਤਾਂ ਆਈਆਂ ਜੀ, ਆ ਕੇ ਉਹਨਾਂ ਦੇ ਬੈਗ ਦੇ ਹੈਂਡ ਬੈਗ ਦੇ ਵਿੱਚੋਂ ਹੱਥ ਪਾ ਕੇ ਪੈਸੇ ਕੱਢ ਕੇ ਚਲੀਆਂ ਗਈਆਂ ਜੀ। ਅਸੀਂ ਕੈਮਰੇ ਵਗੈਰਾ ਫਰੋਲ ਰਹੇ ਹੈਗੇ ਸਾਰੇ, ਜਿੱਥੇ ਜਿੱਥੇ ਵੀ ਸਾਨੂੰ ਪੜਤਾਲ ਕਰ ਰਹੇ ਹੈਗੇ, ਜਿੱਥੇ ਵੀ ਜਿਵੇਂ ਵੀ ਪਤਾ ਲੱਗਦਾ ਸਾਨੂੰ ਜੀ, ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਦਾਂਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਸਾਨੂੰ ਇਹਨਾਂ ਨੇ ਲੇਟ ਇਤਲਾਹ ਦਿੱਤੀ ਹੈ ਜੀ।
ਭੀਖੀ ਦੇ ਵਿੱਚ ਸ਼ਰੇਆਮ ਬੈਂਕ ਦੇ ਵਿੱਚ ਇੱਕ ਬਜ਼ੁਰਗ ਵੱਲੋਂ ਜੋ ਆਪਣੇ ਪੈਸੇ ਵਗੈਰਾ ਕਢਾਏ ਤੇ ਉਹਦੇ ਤੋਂ ਸ਼ਰੇਆਮ ਜਿਹੜੀ ਲੁੱਟ ਹੋਈ ਹੈ, ਜਾਂ ਜਿਨ੍ਹਾਂ ਵੀ ਔਰਤਾਂ ਨੇ ਕੀਤੀ ਹੈ, ਜਾਂ ਜਿਨ੍ਹਾਂ ਦਾ ਇਹਦੇ ਪਿੱਛੇ ਕੀ ਹੱਥ ਹੈ, ਉਹ ਔਰਤਾਂ ਦੇ ਪਿੱਛੇ ਕੌਣ ਹੈ, ਮਾਨਸਾ ਪੁਲਿਸ ਨੂੰ ਇਹਦੀ ਪੂਰੀ ਮੁਸਤੈਦੀ ਨਾਲ ਜਾਂਚ ਕਰਕੇ ਕਾਰਵਾਈ ਕਰਨੀ ਬਣਦੀ ਹੈ। ਪਿਛਲੇ ਅਸੀਂ ਕਾਫੀ ਸਮੇਂ ਤੋਂ ਦੇਖ ਰਹੇ ਹਾਂ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਜੋ ਪੁਲਿਸ ਹੈ ਉਹ ਸੁਸਤ ਦੀ ਚਾਲ ਚੱਲ ਰਹੀ ਆ।
ਬਾਬਾ ਵੀ ਖੁੱਲ੍ਹਾ ਹੀ ਝੋਲਾ ਲਈ ਫਿਰਦਾ ਸੀ ਅੱਜ। ਤੇ ਆ
ਚੋਰੀਆਂ ਘਟਨਾਵਾਂ ਆਮ ਹੀ ਜਿਹੜੀਆਂ ਮਾਨਸਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ, ਬਹੁਤ ਸਾਰੀਆਂ ਤਾਂ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਦੀਆਂ FIR ਵੀ ਦਰਜ ਤੱਕ ਪੁਲਿਸ ਨਹੀਂ ਕਰਦੀ।
ਉਹ ਕੱਢ ਲੈ, ਪਾ ਲੈ ਹੱਥ ਹੀ ਬੈਗ।
ਪੰਜਾਬ ਪੁਲਿਸ ਆ ਜਿਹੜੀ ਮਾਨਸਾ, ਖਾਸ ਕਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਆ, ਜੋ ਪਹਿਲਾਂ ਵੀ ਭੀਖੀ ਦੇ ਵਿੱਚ ਕੁਝ ਚੋਰੀਆਂ ਹੋਈਆਂ, ਇਹ ਕੋਈ ਵਾਰਦਾਤ ਪਹਿਲੀ ਨਹੀਂ। ਪੁਲਿਸ ਨੂੰ ਥੋੜ੍ਹਾ ਮੁਸਤੈਦੀ ਦੇ ਨਾਲ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ ਹੈ। ਮਾਨਸਾ ਪੁਲਿਸ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਵਿੱਚ ਫੇਲ ਸਾਬਤ ਹੋਈ ਹੈ।